ਮਟਨ, ਚਿਕਨ, ਮੱਛੀ, ਹਾਂਜੀ, ਜੇਕਰ ਇਦਾਂ ਦੀ ਚੀਜ਼ਾਂ ਪਾਈਆਂ ਆ ਤੇ ਫਿਰ ਕਿਤੇ ਨਾ ਕਿਤੇ ਪਾਉਣੀ ਤਾਂ ਫਿਰ ਜੋ ਤੁਸੀਂ ਕਹਿੰਦੇ ਸੀ ਉਹ ਵੀ ਪੈਣੀ ਆ।
ਅੱਛਾ। ਹੂੰ। ਹੂੰ।
ਸਿਰਫ ਬੰਦਾ ਜਿਹੜਾ 95 ਲੱਖ ਹੀ ਖਰਚ ਸਕਦਾ ਹੈ, ਵਾਧੂ ਨਹੀਂ।
ਅੱਛਾ ਜੀ। ਵਾਧੂ ਨੇ। ਤੇ ਫਿਰ ਸ਼ਰਾਬਾਂ ਦੇ ਖਰਚੇ ਜਿਹੜੇ ਹੁੰਦੇ ਸੀ ਉਹ ਕਿੱਥੇ ਜਾਣਗੇ?
ਦੇਖੋ, ਉਹ ਸਾਰਾ ਕੁਝ ਉਹਨਾਂ ਨੇ ਵਿੱਚ ਲੁਕਮਾ ਜਿਹਾ ਪਾਇਆ ਹੋਇਆ। ਉਹਨਾਂ ਚੋਣਾਂ ਦੇ ਵਿੱਚ ਜਿੱਥੇ ਸਾਰੀਆਂ ਸਿਆਸੀ ਪਾਰਟੀਆਂ ਕੋਈ ਕਹਿੰਦੀਆਂ ਆਹ ਫਲਾਣੇ ਦੇ ਗਲ ਦੇ ਵਿੱਚ ਸਾਫਾ ਪਾਉਣਾ, ਇਹਦੇ ਨਾਲ ਸਮਝੌਤਾ ਕਰਨਾ, ਇਹਦੇ ਨਾਲ ਤੋੜ ਵਿਛੋੜਾ ਕਰਨਾ, ਇਸ ਪਾਰਟੀ ਦੇ ਵਿੱਚ ਟਪੂਸੀ ਮਾਰਨੀ ਹੈ, ਉਸ ਪਾਰਟੀ ਦੇ ਵਿੱਚੋਂ ਬਾਹਰ ਨਿਕਲ ਜਾਣਾ, ਐਦਾਂ ਉੱਦਾਂ ਫਲਾਨਾ ਢਮਕਾ, ਪਤਾ ਨਹੀਂ ਕੀ ਕੁਛ ਚੱਲ ਰਿਹਾ। ਉੱਥੇ ਹੀ ਚੋਣ ਕਮਿਸ਼ਨ ਵੀ ਹੁਣ ਥੋੜ੍ਹਾ ਜਿਹਾ ਚੁਸਤ ਹੋ ਗਿਆ। ਚੋਣ ਕਮਿਸ਼ਨ ਨੇ ਕਹਿ ਦਿੱਤਾ ਹੈ, ਲੋਕ ਸਭਾ ਚੋਣਾਂ ਦੇ ਐਲਾਨ ਤੋਂ ਪਹਿਲਾਂ ਪੰਜਾਬ ਦੇ ਜਿਹੜੇ ਮੁੱਖ ਚੋਣ ਅਫਸਰ ਹੈਗੇ ਆ, ਉਹਨਾਂ ਵੱਲੋਂ ਇੱਕ ਖਰਚ ਦੀ ਸੂਚੀ ਜਾਰੀ ਕੀਤੀ ਗਈ ਹੈ। ਚੋਣ ਕਮਿਸ਼ਨ ਹੁਣ ਇਹ ਕਹਿੰਦਾ ਕਿ ਭਾਈ ਇਹਨਾਂ ਚੋਣ ਪ੍ਰਚਾਰ ਦੇ ਦੌਰਾਨ ਤੁਸੀਂ ਜਵਾਕ ਨਹੀਂ ਵਰਤੋਗੇ, ਕੋਈ ਬੱਚਾ ਨਹੀਂ ਵਿੱਚ ਆਉਣਾ ਚਾਹੀਦਾ।
ਹੂੰ। ਅੱਛਾ।
ਕਿਸੇ ਦਾ ਵੀ ਬੱਚਾ ਜਿਹੜਾ ਇਸ ਚੋਣ ਪ੍ਰਚਾਰ ਦੇ ਦੌਰਾਨ ਨਾ ਕਵਿਤਾ, ਨਾ ਗੀਤ, ਨਾ ਕੋਈ ਝੰਡੀ ਲਾਉਂਦਾ, ਨਾ ਕੋਈ ਪੋਸਟਰ ਫੜ ਕੇ, ਨਾ ਕੋਈ ਪੈਂਫਲੇਟ ਵੰਡਦਾ, ਕੋਈ ਨਜ਼ਰ ਨਹੀਂ ਆਉਣਾ ਚਾਹੀਦਾ।
ਹੂੰ।
ਇਸ ਵੇਲੇ ਤਾਂ ਕਿਤੇ ਤੁਹਾਡੇ ਘਰ ਕੁੱਤੀ ਵੀ ਸੂ ਜਵੇ ਨਾ, ਉਹਨਾਂ ਨੇ ਵਧਾਈਆਂ ਦੇਣ ਆ ਜਾਣਾ। ਤੁਹਾਡੇ ਕੁੱਤੂਰੇ ਨੂੰ ਚੱਕ ਚੱਕ ਕੇ ਉਹਨਾਂ ਨੇ ਲੋਰੀਆਂ ਦੇਣੀਆਂ।
<laughs> ਹੂੰ, ਬਿਲਕੁਲ ਹੁੰਦਾ।
ਹੁੰਦਾ ਕਿ ਨਹੀਂ ਹੁੰਦਾ? ਤੇ ਜਦੋਂ ਵੋਟਾਂ ਨਿਕਲ ਜਾਣ, ਤੁਹਾਡੀ ਮਾਂ ਵੀ ਮਰ ਜਾਏ, ਕਿਸੇ ਨੇ ਬੈਣ ਪਾਉਣ ਨਹੀਂ ਆਉਣਾ।
ਬਿਲਕੁਲ ਸਹੀ ਗੱਲ ਕਹੀ।
ਨਾ ਕੋਈ ਚੋਣ ਪ੍ਰਚਾਰ ਕਰਦਾ ਫਿਰੇ, ਨਾ ਕੋਈ ਸੋਸ਼ਲ ਮੀਡੀਆ ਦੇ ਉੱਪਰ ਆਵੇ। ਜਿਹੜਾ ਵੀ ਇਸ ਤਰ੍ਹਾਂ ਆਇਆ ਤਾਂ ਫਿਰ ਦੇਖ ਲਿਓ ਤੁਹਾਡੇ ਤੇ ਸਖਤੀ ਹੋਊਗੀ, ਬਾਲ ਮਜ਼ਦੂਰੀ ਐਕਟ 1986 ਦੇ ਅਧੀਨ ਕਾਰਵਾਈ ਹੋਊਗੀ।
ਜੋਗੀ ਜੀ, ਜੋਗੀ ਜੀ, ਦਰਸ਼ਕ ਇੰਤਜ਼ਾਰ ਕਰ ਰਹੇ ਨੇ, ਤੁਸੀਂ ਅਖਬਾਰਾਂ ਦੇ ਵਿੱਚ ਮਸਤ ਰਹਿਣਾ।
ਤੇ ਵੈਸੇ ਦਰਸ਼ਕਾਂ ਦਾ ਸਵਾਗਤ ਹੈ ਭਾਈ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ।
ਮੇਰੇ ਵੱਲੋਂ ਵੀ ਸਵਾਗਤ ਹੈ ਜੀ।
ਹੋਰ ਮੈਨੂੰ ਜੀ ਕੀ ਹਾਲ ਹੈ?
ਮੈਂ ਬਹੁਤ ਵਧੀਆ, ਤੁਸੀਂ ਦੱਸੋ?
ਦੇਖੋ, ਤੁਹਾਡੇ ਹੱਥ ਦੇ ਵਿੱਚ ਤਾਂ ਕਦੇ ਮੈਂ ਅਖਬਾਰ ਦੇਖੀ ਨਹੀਂ। ਹਾਂ, ਉਦੋਂ ਹੀ ਦੇਖਦਾ ਜਦੋਂ ਅਖਬਾਰ ਦੇ ਉੱਪਰ ਰੱਖ ਕੇ ਤੁਸੀਂ ਪਕੌੜੇ ਖਾਣੇ ਹੁੰਦੇ ਆ।
<laughs> ਨਹੀਂ ਅਖਬਾਰ
ਉੱਦਾਂ ਅਖਬਾਰ ਪੜ੍ਹਨ ਦੇ ਅੱਜ ਕੱਲ੍ਹ ਲੋਕ ਸ਼ੌਕੀਨ ਘੱਟ ਆ।
ਜੋਗੀ ਜੀ, ਜਦੋਂ ਦੀ ਇਹ ਅਖਬਾਰਾਂ ਆਈਆਂ ਨੇ ਤਦ ਦੇ ਲੱਭਦੇ ਨਹੀਂ।
ਹਾਂ, ਪਰ ਅਸੀਂ ਤਾਂ ਲੱਭ ਲਈਦੀ ਆ।
ਬਿਲਕੁਲ ਸਹੀ ਗੱਲ।
ਦੇਖੋ, ਸਾਡੇ ਹੱਥ ਦੇ ਵਿੱਚ ਪੰਜਾਬੀ ਪਹਿਚਾਣ ਅਖਬਾਰ ਆ ਔਰ ਕਾਫੀ ਵਧੀਆ ਅਖਬਾਰ ਆ ਬਈ, ਸਾਰਿਆਂ ਦੇ ਦਿਲ ਦੀ ਗੱਲ ਕਰਦੀ ਹੈ ਤੇ ਦਿਲ ਦੀ ਗੱਲ ਇੱਥੇ ਕਰ ਦਿੱਤੀ ਆ ਲੀਡਰਾਂ ਦੇ।
ਹੂੰ। ਬਿਲਕੁਲ, ਮੈਂ ਸੋਚ ਹੀ ਰਹੀ ਸੀ ਕਿਹੜਾ ਮੁੱਦਾ ਪੜ੍ਹ ਰਹੇ ਹੋਵੋਗੇ। ਦੋ।
ਹਾਂ, ਤੁਹਾਨੂੰ ਪਤਾ ਮੈਂ ਲੀਡਰਾਂ ਦੇ ਮੁੱਦੇ ਜਿਹੜੇ ਜ਼ਿਆਦਾ ਪੜ੍ਹਦਾ ਹੁੰਦਾ, ਚਟਕਾਰੇ ਲੈ ਲੈ ਕੇ।
ਬਿਲਕੁਲ ਸਹੀ ਗੱਲ ਹੈ
2024 ਦੀਆਂ ਚੋਣਾਂ ਆ ਰਹੀਆਂ।
ਜੀ।
ਉਹਨਾਂ ਚੋਣਾਂ ਦੇ ਵਿੱਚ ਜਿੱਥੇ ਸਾਰੀਆਂ ਸਿਆਸੀ ਪਾਰਟੀਆਂ ਕੋਈ ਕਹਿੰਦੀਆਂ ਆਹ ਫਲਾਣੇ ਦੇ ਗਲ ਦੇ ਵਿੱਚ ਸਾਫਾ ਪਾਉਣਾ, ਇਹਦੇ ਨਾਲ ਸਮਝੌਤਾ ਕਰਨਾ, ਇਹਦੇ ਨਾਲ ਤੋੜ ਵਿਛੋੜਾ ਕਰਨਾ, ਇਸ ਪਾਰਟੀ ਦੇ ਵਿੱਚ ਟਪੂਸੀ ਮਾਰਨੀ ਹੈ, ਉਸ ਪਾਰਟੀ ਦੇ ਵਿੱਚੋਂ ਬਾਹਰ ਨਿਕਲ ਜਾਣਾ, ਐਦਾਂ ਉੱਦਾਂ ਫਲਾਨਾ ਢਮਕਾ, ਪਤਾ ਨਹੀਂ ਕੀ ਕੁਛ ਚੱਲ ਰਿਹਾ। ਉੱਥੇ ਹੀ ਚੋਣ ਕਮਿਸ਼ਨ ਵੀ ਹੁਣ ਥੋੜ੍ਹਾ ਜਿਹਾ ਚੁਸਤ ਹੋ ਗਿਆ।
ਤੇ ਹੁਣ ਕਿਸ ਤਰ੍ਹਾਂ ਦੀ ਚੁਸਤੀ ਵਰਤਣ ਵਾਲਾ ਚੋਣ ਕਮਿਸ਼ਨ, ਦੱਸੋ ਕੀ ਪੜ੍ਹਿਆ ਤੁਸੀਂ?
ਚੋਣ, ਹਾਂ, ਆਹ ਸਵਾਲ ਜਿਹੜਾ ਤੁਹਾਡਾ ਮੈਂ ਨਾ ਇਗਨੋਰ ਤਾਂ ਕਰ ਸਕਦਾ।
ਹਾਂ।
ਪਰ ਮੈਂ ਕਰਨਾ ਨਹੀਂ, ਕਿਉਂਕਿ ਇਸ ਕਰਕੇ ਕਿਉਂਕਿ ਹੈ ਇੰਪੋਰਟੈਂਟ ਹੈ ਕਿ ਤੁਸੀਂ ਪੜ੍ਹ ਕੀ ਰਹੇ ਹੋ।
ਜੀ ਜੀ।
ਚੋਣ ਕਮਿਸ਼ਨ ਨੇ ਇਸ ਵੇਲੇ ਕੀ ਨਵਾਂ ਐਲਾਨ ਕੀਤਾ। ਚੋਣ ਕਮਿਸ਼ਨ ਨੇ ਕਹਿ ਦਿੱਤਾ ਹੈ, ਲੋਕ ਸਭਾ ਚੋਣਾਂ ਦੇ ਐਲਾਨ ਤੋਂ ਪਹਿਲਾਂ ਪੰਜਾਬ ਦੇ ਜਿਹੜੇ ਮੁੱਖ ਚੋਣ ਅਫਸਰ ਹੈਗੇ ਆ, ਉਹਨਾਂ ਵੱਲੋਂ ਇੱਕ ਖਰਚ ਦੀ ਸੂਚੀ ਜਾਰੀ ਕੀਤੀ ਗਈ ਹੈ।
ਹੂੰ, ਖਰਚਾ ਤਾਂ ਬਹੁਤ ਹੁੰਦਾ।
ਬਹੁਤ ਹੁੰਦਾ ਹੈ, ਪਰ ਚੋਣ ਕਮਿਸ਼ਨ ਨੇ ਇਹ ਕਿਹਾ ਕਿ ਭਾਈ ਐਮਪੀ ਦੀ ਚੋਣ ਵਾਸਤੇ ਸਿਰਫ ਬੰਦਾ ਜਿਹੜਾ 95 ਲੱਖ ਹੀ ਖਰਚ ਸਕਦਾ ਹੈ, ਵਾਧੂ ਨਹੀਂ।
ਅੱਛਾ ਜੀ, ਵਾਧੂ ਨੇ। ਤੇ ਫਿਰ ਸ਼ਰਾਬਾਂ ਦੇ ਖਰਚੇ ਜਿਹੜੇ ਹੁੰਦੇ ਸੀ ਉਹ ਕਿੱਥੇ ਜਾਣਗੇ?
ਦੇਖੋ, ਉਹ ਸਾਰਾ ਕੁਝ ਉਹਨਾਂ ਨੇ ਵਿੱਚ ਲੁਕਮਾ ਜਿਹਾ ਪਾਇਆ ਹੋਇਆ। ਹੁਣ ਦੇਖੋ ਇੱਥੇ ਖਰਚਾ, ਹੁਣ ਤੁਹਾਨੂੰ ਮੈਂ ਦੱਸਾਂ ਵੀ ਇਹਦੇ ਵਿੱਚ ਮਟਨ, ਚਿਕਨ, ਮੱਛੀ, ਹਾਂਜੀ, ਜੇਕਰ ਇਦਾਂ ਦੀ ਚੀਜ਼ਾਂ ਪਾਈਆਂ ਆ ਤੇ ਫਿਰ ਕਿਤੇ ਨਾ ਕਿਤੇ ਪਾਉਣੀ ਤਾਂ ਫਿਰ ਜੋ ਤੁਸੀਂ ਕਹਿੰਦੇ ਸੀ ਉਹ ਵੀ ਪੈਣੀ ਆ।
ਹਾਂ, ਅੱਛਾ। ਹੂੰ ਹੂੰ। ਵੋਟ।
95 ਲੱਖ ਜਿਹੜਾ ਇਹ ਜਿਹੜਾ ਹੁਣ ਰੱਖਿਆ ਨਾ ਇਹਨਾਂ ਨੇ ਖਰਚਾ, ਹੁਣ ਤੁਸੀਂ ਆਪ ਹਿਸਾਬ ਲਾਓ ਕਿ ਜੇਕਰ 45 ਲੱਖ ਦਾ ਖਰਚਾ ਇੱਕ ਹਲਕੇ ਦੇ ਵਿੱਚ ਰੱਖਿਆ, ਵਿਧਾਨ ਸਭਾ ਹਲਕੇ ਦੇ ਵਿੱਚ, ਤੇ 95 ਲੱਖ ਦਾ ਖਰਚਾ ਰੱਖਿਆ 9 ਹਲਕਿਆਂ ਦੇ ਵਿੱਚ ਇੱਕ ਸੀਟ ਜਿੱਤਣ ਦੇ ਲਈ।
ਹਾਂ ਜੀ ਜੀ,
ਜੇ ਮੰਨ ਲਓ ਸਾਡੀ ਜਲੰਧਰ ਦੀ ਇੱਕ ਸੀਟ ਆ ਲੋਕ ਸਭਾ, ਉਹਦੇ ਵਿੱਚ 9 ਹਲਕੇ ਪੈਂਦੇ ਆ ਤੇ ਉਹਨਾਂ ਦੇ ਵਿੱਚ 95 ਲੱਖ ਲਾਉਣਾ।
ਬਿਲਕੁਲ
ਤੇ ਗੱਲ ਇਸ ਤਰ੍ਹਾਂ ਹੈਗੀ ਕਿ ਜਿਸ ਬੰਦੇ ਨੇ ਕਰੋੜ ਰੁਪਈਆ ਲਾਉਣਾ ਤੇ ਉਹਨੇ 5 ਸਾਲਾਂ ਦੇ ਵਿੱਚ 10 ਕਰੋੜ ਬਣਾਉਣਾ ਵੀ ਹੈ।
ਬਿਲਕੁਲ ਸਹੀ ਗੱਲ ਕਹੀ।
ਇਹ ਕਿਉਂ ਨਹੀਂ ਹੁੰਦਾ ਕਿ ਭਾਈ ਇਹ ਖਰਚੇ ਕਰੋ ਬੰਦ, ਦੱਸੋ ਆਪਣੀ ਕਾਬਲੀਅਤ, ਦੱਸੋ ਆਪਣੀ ਖਾਸੀਅਤ, ਦੱਸੋ ਤੁਹਾਡਾ ਵਿਜ਼ਨ ਕੀ ਹੈਗਾ, ਤੁਹਾਡਾ ਸਕੂਲੀ ਸਿੱਖਿਆ ਬਾਰੇ ਕੀ ਵਿਜ਼ਨ ਆ, ਤੁਹਾਡਾ ਸਿਹਤ ਸਹੂਲਤਾਂ ਬਾਰੇ ਕੀ ਵਿਜ਼ਨ ਆ, ਜਿਹੜੀਆਂ ਸੜਕਾਂ ਸਾਡੀਆਂ ਟੁੱਟੀਆਂ ਫੁੱਟੀਆਂ ਪਈਆਂ ਕਿ ਇੰਜ ਲੱਗਦਾ ਕਿ ਜਿਸ ਕਿਸ ਤਰ੍ਹਾਂ ਨੇ ਟਿੱਬਿਆਂ ਦੇ ਵਿੱਚ ਦੀ ਸੜਕ ਬਣਾ ਦਿੱਤੀ ਹੋਵੇ, ਉਹਦੇ ਬਾਰੇ ਤੁਹਾਡਾ ਕੀ ਵਿਜ਼ਨ ਹੈ। ਇਹ ਇੱਕ ਦੂਸਰੇ ਨੂੰ ਗਾਲਾਂ ਹੀ ਕੱਢਦੇ ਜਾਂਦੇ ਆ, ਮੈਂ ਫਲਾਣੇ ਨੂੰ ਇੱਦਾਂ ਕਰ ਦੂੰ, ਢਿਮਕੇ ਨੂੰ ਇੱਦਾਂ ਕਰ ਦੂੰ। ਭਈ ਖਰਚੇ ਹੁਣ ਜਿਹੜੇ ਇੰਨੇ ਕਰਨੇ ਆ, ਜੇਕਰ ਖਰਚੇ ਲੈ ਕੇ ਤੁਸੀਂ ਕਰਕੇ ਵੋਟਾਂ ਲਓਗੇ ਤਾਂ ਫਿਰ ਸਾਡਾ ਕੰਮ ਕਦੋਂ ਨੂੰ ਕਰੋਗੇ?
ਅੱਛਾ, ਚੋਣ ਕਮਿਸ਼ਨ ਨੇ ਕੁਝ ਹੋਰ ਵੀ ਹਦਾਇਤਾਂ ਦਿੱਤੀਆਂ ਨੇ ਪਾਰਟੀਆਂ ਨੂੰ?
ਹਾਂ, ਬਿਲਕੁਲ ਦਿੱਤੀਆਂ, ਬਿਲਕੁਲ ਅਖਬਾਰ ਦੇ ਵਿੱਚ ਉਹ ਖਬਰਾਂ ਜਿਹੜੀਆਂ ਛਪਦੀਆਂ।
ਜੀ।
ਚੋਣ ਕਮਿਸ਼ਨ ਹੁਣ ਇਹ ਕਹਿੰਦਾ ਕਿ ਭਾਈ ਇਹਨਾਂ ਚੋਣ ਪ੍ਰਚਾਰ ਦੇ ਦੌਰਾਨ ਤੁਸੀਂ ਜਵਾਕ ਨਹੀਂ ਵਰਤੋਗੇ, ਕੋਈ ਬੱਚਾ ਨਹੀਂ ਵਿੱਚ ਆਉਣਾ ਚਾਹੀਦਾ।
ਹੂੰ। ਅੱਛਾ।
ਕਿਸੇ ਦਾ ਵੀ ਬੱਚਾ ਜਿਹੜਾ ਇਸ ਚੋਣ ਪ੍ਰਚਾਰ ਦੇ ਦੌਰਾਨ ਨਾ ਕਵਿਤਾ, ਨਾ ਗੀਤ, ਨਾ ਕੋਈ ਝੰਡੀ ਲਾਉਂਦਾ, ਨਾ ਕੋਈ ਪੋਸਟਰ ਫੜ ਕੇ, ਨਾ ਕੋਈ ਪੈਂਫਲੇਟ ਵੰਡਦਾ, ਕੋਈ ਨਜ਼ਰ ਨਹੀਂ ਆਉਣਾ ਚਾਹੀਦਾ।
ਹੂੰ,
ਨਾ ਕੋਈ ਚੋਣ ਪ੍ਰਚਾਰ ਕਰਦਾ ਫਿਰੇ, ਨਾ ਕੋਈ ਸੋਸ਼ਲ ਮੀਡੀਆ ਦੇ ਉੱਪਰ ਆਵੇ। ਜਿਹੜਾ ਵੀ ਇਸ ਤਰ੍ਹਾਂ ਆਇਆ ਤਾਂ ਫਿਰ ਦੇਖ ਲਿਓ ਤੁਹਾਡੇ ਤੇ ਸਖਤੀ ਹੋਊਗੀ, ਬਾਲ ਮਜ਼ਦੂਰੀ ਐਕਟ 1986 ਦੇ ਅਧੀਨ ਕਾਰਵਾਈ ਹੋਊਗੀ।
ਬਿਲਕੁਲ ਸਹੀ ਹੈ।
ਔਰ ਨਾਲ ਦੀ ਨਾਲ ਇੱਕ ਗੱਲ ਹੋਰ ਵੀ ਤੁਹਾਨੂੰ ਦੱਸ ਦਈਏ ਮੀਨੂ ਜੀ, ਇਹ ਵੀ ਕਿਹਾ ਵੀ ਕਿਸੇ ਦੇ ਨਿਆਣੇ ਨੂੰ ਵੀ ਤੁਸੀਂ ਗੋਦੀ ਚੁੱਕ ਕੇ ਕੁੱਛੜ ਚੱਕ ਕੇ ਐ ਨਹੀਂ ਮੇਰੇ ਸੋਹਣਾ ਮੋਹਣਾ, ਇੱਦਾਂ ਨਹੀਂ ਕਰਨਾ। ਉਹਦੀਆਂ ਨਲੀਆਂ ਨਹੀਂ ਪੂੰਝਣੀਆਂ, ਕਿਉਂਕਿ ਉਹਦੀ ਤੁਸੀਂ ਨਲੀ ਪੂੰਝ ਜਾਣੀ ਆ ਤੇ ਲੋਕਾਂ ਦੀਆਂ ਵੋਟਾਂ ਹੂੰਝ ਜਾਣੀਆਂ। ਹੁਣ ਚੋਣ ਕਮਿਸ਼ਨ ਇਹ ਵੀ ਕਹਿੰਦਾ ਕਿ ਹੁਣ ਇਹ ਕੰਮ ਜਿਹੜੇ ਇਹ ਵੀ ਛੱਡਣੇ ਪੈਣਗੇ।
ਕਹਿਣ ਦਾ ਮਤਲਬ ਲੋਕ ਲੁਭਾਣੇ ਵਾਅਦੇ ਤਾਂ ਲੋਕੀ ਕਰਦੇ ਸੀ, ਲੋਕ ਲੁਭਾਣੇ ਦਿਖਾਵੇ ਵੀ ਕਰਨੇ ਸ਼ੁਰੂ ਕਰ ਦਿੱਤੇ।
ਹਾਂ, ਬਹੁਤ ਕਰਦੇ ਆ, ਬਹੁਤ ਕਰਦੇ ਆ। ਹੁਣ ਇਹਨਾਂ ਦਿਨਾਂ ਦੇ ਵਿੱਚ ਨਾ, ਹੁਣ ਵੋਟਾਂ ਦੇ ਦਿਨਾਂ ਦੇ ਵਿੱਚ ਹੁਣ ਸਾਰਿਆਂ ਨੇ ਇੱਦਾਂ ਲੋਕਾਂ ਦੇ ਨੇੜੇ ਢੁੱਕ ਢੁੱਕ ਕੇ ਬਹਿਣਾ ਕਿ ਜਿੱਦਾਂ ਉਹਨਾਂ ਤੋਂ ਕੋਈ ਸਕਾ ਸਾਡਾ ਹੁੰਦਾ ਹੀ ਨਹੀਂ।
ਬਿਲਕੁਲ। ਹੂੰ
ਵੀ ਸਾਡੇ ਚਾਚੇ ਤਾਏ ਤਾਂ ਦੂਰ ਹੋਣਗੇ, ਪਰ ਇਹ ਜਿਹੜੇ ਲੀਡਰ ਆ ਨਾ, ਇਹ ਸਾਡੇ ਬੜੇ ਸਕੇ ਆ। ਐਸ ਵੇਲੇ ਤਾਂ ਕਿਤੇ ਤੁਹਾਡੇ ਘਰ ਕੁੱਤੀ ਵੀ ਸੂ ਜਵੇ ਨਾ, ਉਹਨਾਂ ਨੇ ਵਧਾਈਆਂ ਦੇਣ ਆ ਜਾਣਾ। ਤੁਹਾਡੇ ਕੁੱਤੂਰੇ ਨੂੰ ਚੱਕ ਚੱਕ ਕੇ ਉਹਨਾਂ ਨੇ ਲੋਰੀਆਂ ਦੇਣੀਆਂ।
ਹੂੰ ਬਿਲਕੁਲ ਹੁੰਦਾ।
ਹੁੰਦਾ ਕਿ ਨਹੀਂ ਹੁੰਦਾ? ਤੇ ਜਦੋਂ ਵੋਟਾਂ ਨਿਕਲ ਜਾਣ, ਤੁਹਾਡੀ ਮਾਂ ਵੀ ਮਰ ਜਾਏ, ਕਿਸੇ ਨੇ ਬੈਣ ਪਾਉਣ ਨਹੀਂ ਆਉਣਾ।
ਬਿਲਕੁਲ ਸਹੀ ਗੱਲ ਕਹੀ।
ਸੋ ਦੋ ਚਰਨਾਂ ਦੇ ਵਿੱਚ ਇਹ ਵੋਟਾਂ ਪੈਂਦੀਆਂ, ਠੀਕ? ਪਹਿਲਾ ਚਰਨ ਉਹ ਕਿ ਜਦੋਂ ਤੁਸੀਂ ਲੀਡਰਾਂ ਦੇ ਚਰਨਾਂ ਦੇ ਵਿੱਚ ਹੁੰਦੇ ਆ, ਦੂਸਰਾ ਚਰਨ ਉਹ,
ਹੂੰ ਜਦੋਂ ਲੀਡਰ ਤੁਹਾਡੇ ਚਰਨਾਂ 'ਚ ਹੁੰਦੇ ਨੇ।
ਹਾਂ, ਤੇ ਹੁਣ ਇਹ ਮੌਕਾ ਆ ਕਿ ਲੀਡਰ ਤੁਹਾਡੇ ਚਰਨਾਂ ਦੇ ਵਿੱਚ ਹੋਣਗੇ।
ਤੇ ਵਾਕਈ ਜਨਤਾ ਨੂੰ ਸੋਚਣਾ ਚਾਹੀਦਾ ਕਿ ਕਿਹੜਾ ਲੀਡਰ ਤੁਹਾਡੇ ਲਈ ਵਾਅਦੇ ਕਰ ਰਿਹਾ ਤੇ ਫਿਰ ਉਹਨਾਂ ਵਾਅਦਿਆਂ ਦੇ ਉੱਤੇ ਖਰਾ ਉਤਰ ਰਿਹਾ। ਪਰ ਤੁਸੀਂ ਸੋਚ ਕੇ ਕਾਬਲੀਅਤ ਦੇ ਨਾਲ ਵੋਟ ਕਰਿਓ। ਹੁਣ ਤੁਸੀਂ ਸਾਰਿਆਂ ਨੇ ਖਬਰ ਸੁਣੀ ਹੋਣੀ ਕਿ ਪ੍ਰਵਾਸੀ ਮਹਿਲਾ ਨੂੰ ਨੋਚ-ਨੋਚ ਕੇ ਕੁੱਤੇ ਖਾ ਗਏ ਨੇ। ਕਿੱਥੇ ਹੈ ਪ੍ਰਸ਼ਾਸਨ? ਜੋਗੀ ਜੀ, ਮੈਂ ਤੁਹਾਡੇ ਤੋਂ ਸਵਾਲ ਪੁੱਛਦੀ ਹਾਂ, ਕਿੱਥੇ ਹੈ ਕਾਬਲੀਅਤ? ਕਿੱਥੇ ਨੇ ਉਹ ਸਾਰੇ ਨੇਤਾ ਜਿਹੜੇ ਵਾਅਦੇ ਕਰਦੇ ਫਿਰਦੇ ਨੇ? 2024 ਦੀਆਂ ਵੋਟਾਂ ਆਉਣ ਵਾਲੀਆਂ ਨੇ, ਕੁਝ ਵੀ ਸੁਧਾਰ ਨਹੀਂ ਹੋ ਰਿਹਾ।
ਜੀ ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਕਿ ਸੁਲਤਾਨਪੁਰ ਲੋਧੀ ਚੁਲੱਦਾ ਪਿੰਡ ਆ, ਇਹ ਸੁਲਤਾਨਪੁਰ ਲੋਧੀ ਦੇ ਨਜ਼ਦੀਕ ਪੈਂਦਾ, ਕਪੂਰਥਲਾ ਜ਼ਿਲ੍ਹੇ ਦਾ ਪਿੰਡ ਆ।
ਬਿਲਕੁਲ।
ਉੱਥੇ ਕੁੱਤਿਆਂ ਨੇ ਨੋਚ-ਨੋਚ ਕੇ, ਜਿਵੇਂ ਤੁਸੀਂ ਦੱਸਿਆ, ਉਹ ਔਰਤ ਨੂੰ ਖਾ ਲਿਆ।
ਹੂੰ
ਉਹ ਪਹਿਲੀ ਘਟਨਾ ਨਹੀਂ ਸੀ ਤੇ ਨਾਲ ਹੀ ਇਹ ਵੀ ਕਹਿ ਦਈਏ ਕਿ ਉਹ ਆਖਰੀ ਵੀ ਨਹੀਂ ਸੀ।
ਜੀ।
ਕੁੱਤਿਆਂ ਨੇ ਨੋਚ-ਨੋਚ ਕੇ ਬਹੁਤ ਲੋਕਾਂ ਨੂੰ ਖਾਧਾ। ਸਾਡੇ ਪਿੰਡ ਦੀ ਵੀ ਮੈਂ ਗੱਲ ਦੱਸ ਦਿੰਦਾ। ਸਾਡੇ ਪਿੰਡ ਇੱਕ ਬੀਬੀ ਆਪਣੇ ਛੋਟੇ ਜਿਹੇ ਪੋਤੇ ਨੂੰ ਲੈ ਕੇ ਬਾਹਰ ਬੈਠੀ ਹੈ, ਕੁੱਤਾ ਉਹਦੀ ਗੋਦ ਵਿੱਚ ਬੈਠੇ ਬੱਚੇ ਨੂੰ ਖੋਹ ਕੇ ਲੈ ਜਾਂਦਾ ਹੈ।
ਹੂੰ
ਪ੍ਰਮਾਤਮਾ ਦਾ ਸ਼ੁਕਰ ਕਿ ਉਹ ਬੱਚਾ ਬਚ ਗਿਆ, ਫਟਾਫਟ ਉਹ ਸਾਂਭ ਲਿਆ, ਪਰ ਫਿਰ ਵੀ ਉਹਦੇ ਚਿਹਰੇ ਤੇ ਹਾਲੇ ਨਿਸ਼ਾਨ ਬਾਕੀ ਨੇ।
ਹੂੰ
ਹੁਣ ਗੱਲ ਕਰਦੇ ਹਾਂ ਇਸ ਬੀਬੀ ਦੀ ਕਿ ਜਿਹਨੂੰ ਨੋਚ-ਨੋਚ ਕੇ ਮਾਰ ਮੁਕਾ ਸੁੱਟਿਆ ਕੁੱਤਿਆਂ ਨੇ।
ਜੀ
ਸਿਰਫ ਉਹਦੀ ਖੋਪੜੀ ਦਿਖਾਈ ਦਿੰਦੀ ਸੀਗੀ, ਉੱਪਰ ਮਾਸ ਨਹੀਂ ਸੀ ਦਿਖਾਈ ਦਿੰਦਾ।
ਬਿਲਕੁਲ।
ਉਸ ਮਾਮਲੇ ਦੇ ਵਿੱਚ ਉਹਦੇ ਘਰ ਵਾਲੇ ਨੂੰ ਵੀ ਕਹਿੰਦੇ ਚੱਕਿਆ ਗਿਆ, ਉਹਦੀ ਵੀ ਫੈਂਟੀ ਲਾਹੀ ਗਈ। ਪੁਲਿਸ ਵਾਲਿਆਂ ਨੇ ਕਹਿੰਦੇ ਉੱਤੇ ਵੀ ਤਸ਼ੱਦਦ ਕੀਤਾ ਕਿ ਭਾਈ ਇਹ ਤੈਂ ਕਤਲ ਕੀਤਾ, ਮਾਰ ਕੇ ਸੁੱਟ ਦਿੱਤੀ।
ਹੂੰ
ਚਲੋ ਇਹ ਜਾਂਚ ਦਾ ਵਿਸ਼ਾ, ਅਸੀਂ ਇਸ ਦੇ ਬਾਬਤ ਕੁਝ ਨਹੀਂ ਕਹਿੰਦੇ। ਅਸੀਂ ਤਾਂ ਇਸ ਬਾਬਤ ਬੋਲਦੇ ਹਾਂ ਕਿ ਭਾਈ ਕੁੱਤੇ ਕਿਸੇ ਨੂੰ ਵੀ ਨੋਚ ਕਿਉਂ ਜਾਣ।
ਹੱਡਾ ਰੋੜੀ ਦੇ ਕੁੱਤੇ ਹੋਣ ਜਾਂ ਫਿਰ ਦੂਸਰੇ ਅਵਾਰਾ ਕੁੱਤੇ ਹੋਣ, ਬਹੁਤ ਸਾਰੀਆਂ ਸੋਸ਼ਲ ਮੀਡੀਆ ਦੇ ਉੱਪਰ ਤੁਹਾਨੂੰ ਵੀਡੀਓਜ਼ ਮਿਲ ਜਾਂਦੇ। ਕਿਸੇ ਨੇ ਛੋਟੇ ਛੋਟੇ ਬੱਚਿਆਂ ਨੂੰ ਸਕੂਲ ਜਾਂਦੇ ਨੂੰ ਘੇਰ ਲਿਆ, ਕਿਸੇ ਨੇ ਰਾਹ ਜਾਂਦੇ ਕਿਸੇ ਬਜ਼ੁਰਗ ਨੂੰ ਫੜ ਲਿਆ, ਕੋਈ ਸਾਈਕਲ ਤੇ ਜਾਂਦਾ ਉਹਨੂੰ ਢਾਹ ਲਿਆ ਕੁੱਤਿਆਂ ਨੇ। ਇਹ ਲਗਾਤਾਰ ਇਹ ਘਟਨਾਵਾਂ ਵੱਧ ਰਹੀਆਂ ਨੇ। ਜਿਹੜਾ ਸਿਹਤ ਮਹਿਕਮਾ ਉਹ ਕਿੱਥੇ ਹੈ?
ਉਹ ਕਿੱਥੇ? ਬਿਲਕੁਲ
ਨਗਰ ਨਿਗਮ ਕਿੱਥੇ ਹੈ? ਜਿਹੜੇ ਜ਼ਿਲ੍ਹੇ ਦੇ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਹੈਗੇ ਆ, ਉਹਨਾਂ ਦੇ ਧਿਆਨ 'ਚ ਇਹ ਗੱਲ ਕਿਉਂ ਨਹੀਂ ਆਉਂਦੀ?
ਜੀ।
ਪੁਲਿਸ ਮਹਿਕਮਾ ਵੀ ਇਸ ਮਾਮਲੇ ਦੇ ਵਿੱਚ ਉਸ ਬੰਦੇ ਦੇ ਉੱਪਰ ਤਾਂ ਉਹਨੂੰ ਤੇ ਢਾਹ ਕੇ ਫੈਂਟੀ ਲਾਉਣ ਦੇ ਲਈ ਅੱਗੇ ਆ ਗਿਆ, ਪਰ ਇਦਾਂ ਦੇ ਮਾਮਲਿਆਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਤੇ ਉਹਨਾਂ ਥਾਵਾਂ ਦੇ ਉੱਪਰ ਪਾਬੰਦੀਆਂ ਲਾਉਣ ਦੇ ਵਾਸਤੇ ਅੱਗੇ ਕਿਉਂ ਨਹੀਂ ਆਉਂਦੇ?
ਬਿਲਕੁਲ।
ਸਾਡੇ ਵੱਲੋਂ ਪ੍ਰਸ਼ਾਸਨ ਦੀ ਇੰਨੀ ਕੁ ਢਿੱਲ ਮੱਠ ਆ ਕਿ ਤੁਹਾਨੂੰ ਸੜਕਾਂ ਦੇ ਉੱਪਰ ਤੁਰੀ ਫਿਰਦੀ ਮੌਤ ਦਿਖਾਈ ਦਿੰਦੀ ਹੈ। ਹੁਣ ਪ੍ਰਸ਼ਾਸਨ ਦੀ ਗੱਲ ਸੁਣ ਲਓ, ਸਰੀਆ ਜਿਹੜਾ ਤੁਸੀਂ ਨੰਗਾ ਨਹੀਂ ਲਿਜਾ ਸਕਦੇ, ਉਹਨਾਂ ਦੇ ਵਾਸਤੇ ਸਪੈਸ਼ਲ ਟਰੱਕ ਬਣੇ ਹੁੰਦੇ ਨੇ।
ਹਾਂ,
ਤੁਸੀਂ ਟਰਾਲੀਆਂ ਦੇ ਵਿੱਚ ਵੀ ਸਰੀਆ ਲੱਦਿਆ ਦੇਖੋਗੇ, ਤੁਸੀਂ ਰਕਸ਼ਿਆਂ ਦੇ ਵਿੱਚ ਵੀ ਸਰੀਆ ਲੱਦਿਆ ਦੇਖੋਗੇ, ਤੁਸੀਂ ਠੇਲਿਆਂ ਦੇ ਉੱਪਰ ਵੀ ਸਰੀਆ ਲੱਦਿਆ ਦੇਖੋਗੇ, ਤੁਸੀਂ ਸਕੂਟਰ ਦੇ ਮਗਰ ਬੰਦੇ ਧੂਹ ਕੇ ਲਿਜਾਂਦੇ ਸਰੀਆ ਵੀ ਦੇਖੋਗੇ, ਤੁਸੀਂ ਓਵਰਲੋਡਡ ਟਰਾਲੀਆਂ ਵੀ ਦੇਖੋਗੇ, ਤੁਸੀਂ ਗੰਨੇ ਦੀਆਂ ਟਰਾਲੀਆਂ ਹੋਣ ਤੇ ਜਾਂ ਫਿਰ ਉਹ ਤੂੜੀ ਦੀਆਂ ਟਰਾਲੀਆਂ ਹੋਣ, ਤੁਸੀਂ ਟਰੱਕਾਂ ਨੂੰ, ਟਿੱਪਰਾਂ ਨੂੰ ਤੁਸੀਂ ਮਿੱਟੀ ਦੇ ਨਾਲ ਭਰਿਆ ਹੋਇਆ ਜਾਂਦਾ ਵੀ ਦੇਖਦੇ ਆ, ਤੁਸੀਂ ਓਵਰ ਸਪੀਡ ਬੱਸਾਂ ਵੀ ਦੇਖਦੇ ਆ।
ਓਵਰਲੋਡ ਕਰਕੇ, ਬਿਲਕੁਲ।
ਕਦੇ ਕਿਸੇ ਨੇ ਚਲਾਨ ਕੱਟੇ ਇਹਨਾਂ ਦੇ?
ਬਿਲਕੁਲ ਸਹੀ ਗੱਲ ਹੈ।
ਚਲਾਨ ਕਿਹਨਾਂ ਦੇ ਕੱਟ ਹੁੰਦੇ ਆ? ਇਹਨੇ ਹੈਲਮਟ ਨਹੀਂ ਪਾਇਆ, ਇਹਦੇ ਕੋਲ ਆਰਸੀ ਹੈ ਨਹੀਂ, ਇਹਦੇ ਕੋਲ ਲਾਇਸੈਂਸ ਹੈ ਨਹੀਂ, ਭਾਈ ਕੱਟੋ ਉਹਨਾਂ ਦੇ ਵੀ। ਪਰ ਕਦੇ ਕਿਸੇ ਨੇ ਵੀ ਓਵਰ ਸਪੀਡ ਬੱਸ ਦਾ ਚਲਾਨ ਕੱਟਿਆ?
ਪਰਮਿਸ਼ਨ ਦਿੰਦਾ ਕੌਣ ਹੈ ਜੋਗੀ ਜੀ?
ਆਹੀ ਤਾਂ ਰੌਲਾ ਆ ਵੀ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ, ਇਹ ਤੁਹਾਡੀ ਅੱਖ ਤੇ ਨੱਕ ਦੇ ਹੇਠਾਂ ਹੋ ਰਹੀਆਂ।
ਹੂੰ
ਤੁਸੀਂ ਜਾਗਦੇ ਕਿਉਂ ਨਹੀਂਗੇ? ਤੁਸੀਂ ਇਸ ਬਾਬਤ ਸੋਚਦੇ ਕਿਉਂ ਨਹੀਂ? ਹੁਣ ਉਹ ਕੁੱਤਿਆਂ ਨੇ ਨੋਚ-ਨੋਚ ਕੇ ਖਾ ਲਈ। ਹੁਣ ਡੀਸੀ ਸਾਹਿਬ ਹਰਕਤ ਵਿੱਚ ਆਏ ਆ।
ਜੀ।
ਇਹ ਪਹਿਲਾਂ ਬੇਹਰਕਤ ਕਿਉਂ ਸੀਗੇ? ਕੁੱਤੇ ਨੋਚ-ਨੋਚ ਕੇ ਖਾ ਗਏ। ਅੱਜ ਗਾਵਾਂ ਜਿਹੜੀਆਂ ਹੈਗੀਆਂ, ਵੱਛੇ ਜਿਹੜੇ ਹੈਗੇ ਆ, ਮੱਝਾਂ ਜਿਹੜੀਆਂ ਹੈਗੀਆਂ ਅਵਾਰਾ ਤੁਰੀਆਂ ਫਿਰਦੀਆਂ, ਕੋਈ ਮੋਟਰਸਾਈਕਲ ਤੇ ਆਉਂਦਾ ਉਹਦੇ ਵਿੱਚ ਵੱਜਦੀਆਂ, ਲੋਕ ਮਰਦੇ ਆ, ਜਾਨਾਂ ਜਾਂਦੀਆਂ।
ਹੂੰ
ਕਿੱਥੇ ਆ ਪ੍ਰਸ਼ਾਸਨ?
ਆਮ ਨਾਗਰਿਕ ਕਾਉ ਸੈਸ ਦੇ ਰਿਹਾ।
ਕਿੱਥੇ ਆ ਉਹ? ਹਾਂ, ਮੈਂ ਉਹੀ ਗੱਲ ਤੇ ਆਉਣ ਲੱਗਾ ਸੀ। ਕਾਉਸੈਸ ਤੁਸੀਂ ਵੀ ਦਿੰਦੇ ਹੋ, ਮੈਂ ਵੀ ਦਿੰਦਾ, ਅਸੀਂ ਪੈਟਰੋਲ ਤੇ ਵੀ ਦਿੰਦੇ ਹਾਂ, ਅਸੀਂ ਜਦੋਂ ਕੋਈ ਗੱਡੀ ਨਵੀਂ ਖਰੀਦਦੇ ਹਾਂ ਉਦੋਂ ਵੀ ਦਿੰਦੇ ਹਾਂ। ਤੇ ਕਾਉਸੈਸ ਸਾਡੇ ਕੋਲੋਂ ਲੈ ਕੇ ਪੈਸਾ ਇਕੱਠਾ ਕਰਕੇ ਜਾਂਦਾ ਕਿੱਥੇ ਆ? ਹੈ ਕਿਸੇ ਕੋਲ ਕੋਈ ਸਵਾਲ ਜਵਾਬ ਕੋਈ ਇਸਦਾ? ਹੁਣ ਸਾਨੂੰ ਤਾਂ ਇੱਥੇ ਇੰਨਾ ਮਰਨ ਨੂੰ ਛੱਡ ਦਿੱਤਾ ਜਾਂਦਾ। ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਤੁਸੀਂ ਵੀ ਘੁੰਮ ਕੇ ਆਏ ਹੋ, ਮੈਂ ਵੀ ਘੁੰਮ ਕੇ ਆਉਣਾ, ਅਸੀਂ ਦੇਖਦੇ।
ਬਿਲਕੁਲ।
ਤੁਸੀਂ ਦੱਸੋ ਕਿ ਤੁਸੀਂ ਆਪਣੇ ਸਫ਼ਰ ਦੇ ਦੌਰਾਨ ਕਦੇ ਕਿਸੇ ਸੜਕ ਤੇ ਕੋਈ ਗਾਂ ਦੇਖੀ?
ਬਿਲਕੁਲ ਵੀ ਨਹੀਂ ਜੋਗੀ ਜੀ, ਅਵਾਰਾ ਕੁੱਤਾ ਨਹੀਂ ਨਜ਼ਰ ਆਉਂਦਾ।
ਦੇਖੋ, ਆਹ ਜਿਹੜੀਆਂ ਗੱਲਾਂ ਆ, ਇਹ ਸਾਡੇ ਕਾਨੂੰਨ ਸਾਡੇ ਵੀ ਤਾਂ ਹੈਗੇ ਹੀ ਆ।
ਹੂੰ
ਸਾਡੇ ਕਾਨੂੰਨ ਹੈ ਨਹੀਂ ਕਿਤੇ? ਸੇਮ ਕਾਨੂੰਨ ਸਾਡੇ ਵੀ ਹੈਗੇ ਆ ਕਿ ਜੇਕਰ ਤੁਹਾਡਾ ਕੁੱਤਾ ਕਿਸੇ ਨੂੰ ਵੱਢਦਾ, ਇੱਕ ਦੰਦ ਦਾ 10,000 ਰੁਪਈਆ, ਚਾਰ ਦੰਦ ਮਾਰਤੇ 40,000। ਤੇ ਹੁਣ ਜਿਹਦਾ ਮਾਸ ਹੀ ਨੋਚ ਨੋਚ ਖਾ ਕੇ ਉਹਨਾਂ ਨੂੰ ਕਿੰਨੇ ਲੱਖ ਦੇਣਾ ਹੈ?
ਬਿਲਕੁਲ, ਘਰ ਉੱਜੜ ਗਿਆ।
ਉਹਨਾਂ ਦਾ ਕੀ ਬਣੂਗਾ? ਚਾਹੇ ਕੋਈ ਮਜ਼ਦੂਰ ਹੋਵੇ, ਚਾਹੇ ਕੋਈ ਵੱਡਾ ਲੈਂਡਲੋਰਡ ਹੋਵੇ, ਉਹ ਅਣਿਆਈ ਮੌਤੇ ਕਿਉਂ ਮਰੇ? ਆਪਣੀ ਮੌਤੇ ਤਾਂ ਸਾਰਿਆਂ ਨੇ ਮਰਨਾ ਹੀ ਮਰਨਾ।
ਬਿਲਕੁਲ।
ਇਹ ਪ੍ਰਸ਼ਾਸਨ ਦੀ ਢਿੱਲ ਮੱਠ ਆ। ਇਸ ਕਟਹਿਰੇ ਦੇ ਵਿੱਚ ਖੜੇ ਤਾਂ ਉਸ ਜ਼ਿਲ੍ਹੇ ਦੇ ਡੀਸੀ ਨੂੰ ਵੀ ਹੋਣਾ ਚਾਹੀਦਾ ਹੈ, ਖੜੇ ਤਾਂ ਸਿਹਤ ਮਹਿਕਮੇ ਨੂੰ ਵੀ ਹੋਣਾ ਚਾਹੀਦਾ ਹੈ, ਖੜਾ ਤਾਂ ਨਿਗਮ ਨੂੰ ਵੀ ਹੋਣਾ ਚਾਹੀਦਾ ਹੈ, ਖੜੀਆਂ ਤਾਂ ਪੰਚਾਇਤਾਂ ਨੂੰ ਵੀ ਹੋਣਾ ਚਾਹੀਦਾ ਹੈ। ਅੱਜ ਜਿਹੜੇ ਪੰਚਾਇਤ ਵਾਲੇ ਤੁਰੇ ਫਿਰਦੇ ਉਹਨਾਂ ਦੇ ਨਾਲ ਸਵਾਲ ਤਾਂ ਉਹਨਾਂ ਦੇ ਉੱਪਰ ਵੀ ਉੱਠਦੇ ਆ ਕਿ ਭਾਈ ਜੇ ਪਹਿਲਾਂ ਹੀ ਤੁਹਾਡੇ ਪਿੰਡ ਦੇ ਵਿੱਚੋਂ ਇੱਥੋਂ ਕੁੱਤਿਆਂ ਨੇ ਵੱਢ ਕੇ ਬੰਦੇ ਹਸਪਤਾਲ ਦੇ ਵਿੱਚ ਪਾਏ ਆ ਜਾਂ ਪਹਿਲਾਂ ਵੀ ਮਰੇ ਆ, ਤਾਂ ਤੁਸੀਂ ਉਦੋਂ ਦੇ ਸੁੱਤੇ ਕਿਉਂ ਬਈ, ਜਾਗੇ ਕਿਉਂ ਨਹੀਂ?
ਬਿਲਕੁਲ। ਹੂੰ।
ਤੁਹਾਡੀ ਵੀ ਤਾਂ ਕੋਈ ਜ਼ਿੰਮੇਵਾਰੀ ਬਣਦੀ ਹੈ। ਤੇ ਜੇਕਰ ਹੁਣ ਵੀ ਜਾਗ ਪੈਣ ਤਾਂ ਵੀ ਸੁੱਖ ਲੇਖਾ।
ਬਿਲਕੁਲ ਸਹੀ ਗੱਲ ਹੈ। ਦੇਖੋ ਜੀ, ਜਾਗਰੂਕ ਕਰਨ ਦੀਆਂ ਗੱਲਾਂ ਅਸੀਂ ਕਰ ਰਹੇ ਹਾਂ ਤੇ ਤੁਹਾਨੂੰ ਹਰ ਰੋਜ਼ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਜਾਗਰੂਕ ਕਰਦੇ ਹਾਂ। ਫਰਜ਼ ਤੁਹਾਡਾ ਵੀ ਬਣਦਾ ਹੈ ਕਿ ਤੁਸੀਂ ਅੱਗੇ ਆਓ, ਅੱਗੇ ਆ ਕੇ ਪ੍ਰਸ਼ਾਸਨ ਤੋਂ ਇਹ ਸਵਾਲ ਕਰੋ। ਜੇ ਤੁਹਾਡੇ ਨਾਲ ਕੁਝ ਇਸ ਤਰ੍ਹਾਂ ਦੀ ਦਿੱਕਤ ਹੁੰਦੀ ਹੈ, ਤੁਸੀਂ ਵੀ ਪੁੱਛੋ ਕਿ ਕਿਉਂ ਹੋਈ ਹੈ। ਤੇ ਜੋਗੀ ਜੀ, ਜੋ ਤੁਸੀਂ ਅਵੇਅਰਨੈਸ ਦੇ ਰਹੇ ਹੋ ਬਹੁਤ ਚੰਗੀ ਲੱਗਦੀ ਹੈ ਔਰ ਬਹੁਤ ਸਹੀ ਤਰੀਕੇ ਦੇ ਨਾਲ ਤੁਸੀਂ ਅਵੇਅਰ ਕਰਦੇ ਹੋ। ਬਹੁਤ ਬਹੁਤ ਸ਼ੁਕਰੀਆ, ਅੱਜ ਸਵੇਰੇ ਸਵੇਰੇ ਪ੍ਰੋਗਰਾਮ ਨੂੰ ਤੁਸੀਂ ਰੰਗ ਲਾ ਦਿੱਤੇ ਔਰ ਬਹੁਤ ਜ਼ਿਆਦਾ ਜਾਗਰੂਕ ਕੀਤਾ ਲੋਕਾਂ ਨੂੰ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਜੀ।
ਤੇ ਜੀ ਇਸੇ ਦੇ ਨਾਲ ਸਵੇਰੇ ਸਵੇਰੇ ਪ੍ਰੋਗਰਾਮ ਸਮਾਪਤ ਹੁੰਦਾ ਹੈ। ਮੀਨੂ ਨੂੰ ਇਜਾਜ਼ਤ ਦਿਓ ਤੇ ਮੇਰੇ ਨਾਲ
ਚਰਨਜੀਤ ਜੋਗੀ ਨੂੰ ਵੀ ਇਜਾਜ਼ਤ ਦੇ ਦਿਓ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.